ਹਾਂਜੀ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਈ ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ, ਕਿਸੇ ਮਤਲਬ ਵੋਟਾਂ ਬਾਰੇ ਨਹੀਂ ਬਣਾ ਰਹੇ ਹੈ, ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਵੀਡੀਓ ਕਰਾਂਗੇ ਪੂਰੀ। ਹੁਣ ਜਿਹੜਾ ਵੀ ਅੱਜ ਮੈਂ ਵੀਡੀਓ ਵੇਖਦਾ ਪਿਆ ਸੀ ਵੀ ਭਾਨਾ ਸਿੱਧੂ ਉੱਥੇ ਜਾਂਦਾ ਪਿਆ ਸੀ ਅੰਮ੍ਰਿਤਸਰ, ਉਹਨੂੰ ਰਸਤੇ ਵਿੱਚ ਹੀ ਚੁੱਕ ਲਿਆ। ਹੁਣ ਗੌਰਮੈਂਟਾਂ ਜਿਹੜੀਆਂ ਨੇ, ਇਹ ਜਿਹੜੀਆਂ ਨੇ ਵੀ ਮਤਲਬ ਵੀ ਬੰਦੇ ਨੂੰ ਹੁਣ ਧਰਨੇ ਲਾਉਣ ਤੋਂ ਵੀ ਰੋਕਦੇ ਆ ਵੀ ਆਪਦਾ ਹੱਕ ਨਾ ਕੋਈ ਜਾ ਕੇ ਮੰਗ ਲਏ। ਸਾਡਾ ਵੀ ਹੈਗਾ ਸੀ ਵਿਚਾਰ ਜਾਣ ਦਾ, ਕਿਸੇ ਕਾਰਨਾਂ ਕਰਕੇ ਨਹੀਂ ਗਏ। ਮੇਰੀ ਬੇਟੀ ਦਾ ਜਨਮ ਦਿਨ ਅੱਜ, ਤੇ ਕੋਈ ਨਹੀਂ, ਅਸੀਂ ਦੇਖਦੇ ਹਾਂ, ਬਣਾਉਂਦੇ ਹਾਂ ਪ੍ਰੋਗਰਾਮ, ਅਸੀਂ ਜਾਵਾਂਗੇ ਜ਼ਰੂਰ ਧਰਨੇ 'ਤੇ, ਮੋਰਚੇ 'ਤੇ। ਤੇ ਦੂਜਾ ਨੰਬਰ ਇਹ ਹੈ ਵੀ ਜਿਹੜਾ ਏਜੰਟ ਹੈ ਸਕਾਈ ਬਰਡ ਵਾਲਾ, ਉਹਦੀ ਮੈਂ ਸੁਣਦਾ ਪਿਆ ਸੀ ਵੀ ਪੰਜਾਬ ਬਾਹਰ ਹੀ ਜਾਣਾ ਚਾਹੀਦਾ, ਕਹਿੰਦੇ ਜਵਾਕਾਂ ਨੂੰ, ਵੀ ਇੱਥੇ ਉਹਨਾਂ ਦਾ ਕੋਈ ਰੁਜ਼ਗਾਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਹੁਣ ਮੈਂ ਇੱਥੇ ਰੁਜ਼ਗਾਰ ਖੋਲ੍ਹਿਆ, ਚਲੋ ਮੇਰਾ ਸ਼ੂਜ਼ ਦਾ ਕੰਮ ਹੈ, ਹਾਲੇ 3-4 ਮਹੀਨੇ ਹੀ ਹੋਏ ਨੇ, ਤੇ ਮੈਂ ਉਹ ਸ਼ੂਜ਼ ਦੇ ਕੰਮ ਤੋਂ, ਉਹ ਗੱਡੀ ਖੜ੍ਹੀ ਹੈ ਮੇਰੀ, ਉੱਧਰ ਦਿਖਾ, ਉੱਧਰੋਂ ਗੱਡੀ ਖੜ੍ਹੀ ਆ ਤੇ ਪਜੈਰੋ ਲਿਆਂਦੀ ਆ। ਮੈਨੂੰ ਸ਼ੌਂਕ ਸੀ ਪਜੈਰੋ ਦਾ, ਜਿਹੜੀ ਚੀਜ਼ ਦਾ ਮੇਰਾ ਦਿਲ ਹੁੰਦਾ ਮੈਂ ਲੈ ਲੈਂਦਾ ਇਹੀ ਕੰਮ ਤੋਂ। ਉਹ ਗੱਡੀ 6 ਲੱਖ ਦੀ ਗੱਡੀ ਆਈ ਸੀ, 60,000 ਦੇ ਵਿੱਚ ਅਲਾਏ ਵੀਲ ਪਵਾਏ ਨੇ ਆਪਾਂ, ਪੁਰਾਣੇ ਪਵਾਏ ਨੇ, ਕੋਈ ਆਪਾਂ ਨੂੰ ਉਹ ਨਹੀਂ ਹੈ, ਸ਼ਰਮ ਨਹੀਂ ਹੈ ਉਹ ਗੱਲ ਕਹਿਣ ਦੇ ਵਿੱਚ। ਤੇ ਉਹ 2-3 ਮਹੀਨੇ ਦੇ ਵਿੱਚ ਆਪਾਂ ਗੱਡੀ ਲਿਆਂਦੀ ਆ। ਜਿਹੜੀ ਚੀਜ਼ ਦਾ ਮੇਰਾ ਮਨ ਹੁੰਦਾ ਮੈਂ ਉਹ ਕਰ ਲੈਂਦਾ। ਤੇ ਕਿਉਂ ਨਹੀਂ ਹੈ ਪੰਜਾਬ 'ਚ ਪੈਸਾ? ਪੰਜਾਬ ਦੇ ਵਿੱਚ ਸਾਰਾ ਕੁਛ ਹੀ ਹੈਗਾ। ਬਸ ਜਿਹੜੇ ਇਹ ਏਜੰਟ ਨੇ, ਇਹ ਬੰਦੇ ਵਾ ਜਿਹੜੇ ਹੁਣ ਮੁੰਡੇ, ਨਵਾਂ ਯੂਥ ਆ, ਉਹਨਾਂ ਨੂੰ ਗੁੰਮਰਾਹ ਕਰਦੇ ਪਏ ਨੇ ਵੀ ਹਾਂ ਵੀ ਤੁਸੀਂ ਇੱਥੇ ਤੁਹਾਡਾ ਕੁਛ ਨਹੀਂ ਹੈਗਾ, ਤੁਹਾਨੂੰ ਬਾਹਰ ਜਾ ਕੇ ਹੀ ਉਹ ਹੋਊਗਾ। ਚਲੋ ਬਾਹਰ ਜਾਣਾ ਜ਼ਰੂਰੀ ਆ, ਕਿ ਮੇਰਾ ਬ੍ਰਦਰ ਵੀ ਵੱਡਾ ਬਾਹਰ ਆ, ਪਰ ਵਾਪਸ ਆਉਣਾ ਵੀ ਜ਼ਰੂਰੀ ਆ। ਹੁਣ ਕਈਆਂ ਕੋਲ ਸਾਰਾ ਕੁਛ ਹੁੰਦਾ, ਉਹ ਤਾਂ ਵੀ ਬਾਹਰ ਜਾਂਦੇ ਨੇ। ਚਲੋ ਜਿਨ੍ਹਾਂ ਕੋਲ ਨਹੀਂ ਹੁੰਦਾ ਕੋਈ, ਉਹਨਾਂ ਵਾਸਤੇ ਵੀ ਹੁਣ ਅਸੀਂ ਕੋਸ਼ਿਸ਼ ਕਰਨੇ ਪਏ ਹਾਂ ਵੀ ਜਿਹੜੇ ਆਪਣੇ ਯੂਥ ਆ, ਉਹਨਾਂ ਕੋਲ ਪੈਸੇ ਪੂਸੇ ਕਮੀ ਆ, ਚਾਹੇ ਕਰਜ਼ਾ ਚੜ੍ਹਿਆ, ਚਾਹੇ ਜੋ ਮਰਜ਼ੀ ਆ, ਉਹ ਸਾਡੇ ਨਾਲ ਆਉਣ ਇੱਥੇ, ਅਸੀਂ ਉਹਨਾਂ ਨੂੰ ਕੰਮ ਖੋਲ੍ਹ ਕੇ ਦੇਵਾਂਗੇ, ਰੁਜ਼ਗਾਰ ਖੋਲ੍ਹ ਕੇ ਦੇਵਾਂਗੇ ਇੱਥੇ ਹੀ, ਤੇ ਉਹਨਾਂ ਨੂੰ ਮਹੀਨੇ ਦਾ 50,000 ਤੋਂ ਲੱਖ ਰੁਪਇਆ ਇੱਥੇ ਬਣਨ ਜੋਗਾ ਹੀ ਕਰ ਦਿਆਂਗੇ। ਜਿੰਨੇ ਪੈਸੇ ਉਹ ਬਾਹਰ ਜਾਣ 'ਤੇ ਲਾਉਂਦੇ ਨੇ, 10-10, 15-15 ਲੱਖ ਰੁਪਈਆ, ਚਾਹੇ 5 ਲੱਖ ਵੀ ਲਾਉਂਦੇ ਨੇ, ਤੁਸੀਂ ਸਾਡੇ ਕੋਲ ਆਓ, ਤੁਹਾਨੂੰ 5 ਲੱਖ 'ਚ ਵੀ ਅਸੀਂ ਐਨ ਵਧੀਆ ਟੌਪ ਦਾ ਕੰਮ ਸ਼ੁਰੂ ਕਰਾ ਕੇ ਦੇਵਾਂਗੇ, ਜਿਹੜੇ ਮਰਜ਼ੀ ਜਿਨ੍ਹਾਂ 'ਚ ਉਹਨਾਂ ਦਾ ਇੰਟਰਸਟ ਆ, ਚਾਹੇ ਕੋਈ ਦੁਕਾਨ ਖੋਲ੍ਹਣੀ ਆ, ਚਾਹੇ ਡੇਅਰੀ ਫਾਰਮ ਖੋਲ੍ਹਣਾ, ਚਾਹੇ ਕੋਈ ਜੂਸ ਦਾ ਲਵਾਉਣਾ, ਅਸੀਂ ਲਵਾ ਕੇ ਦੇਵਾਂਗੇ। ਵੀਡੀਓ ਵੀ ਪਾਵਾਂਗੇ ਅਸੀਂ ਉਹਨਾਂ ਦੀ, ਤੇ ਉਹਨਾਂ ਨੂੰ ਮਤਲਬ ਐਨ ਪੂਰਾ 50,000 ਤੋਂ ਲੱਖ ਰੁਪਏ ਦੀ ਇਨਕਮ ਕਰਕੇ ਦੇਵਾਂਗੇ, ਤੇ ਫਿਰ ਉਹਨਾਂ ਨੂੰ ਬਾਹਰ ਜਾਣ ਦੀ ਕਿਹੜੀ ਲੋੜ ਪਊਗੀ? ਉਂਝ ਜਾਣਗੇ, ਘੁੰਮਣ ਫਿਰਨ ਵਾਸਤੇ ਜਾਣਗੇ। ਤੇ ਜਿਹੜੇ ਏਜੰਟ ਇਹੀ ਗੱਲ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਕੁਛ ਹੈ ਹੀ ਨਹੀਂ, ਪੰਜਾਬ ਦੇ ਵਿੱਚ ਕੁਛ ਹੈ ਹੀ ਨਹੀਂ, ਪੰਜਾਬ ਦੇ ਵਿੱਚ ਸਾਰਾ ਕੁਛ ਆ। ਤੁਸੀਂ ਜਿਹੜਾ ਯੂਥ ਆ, ਜਿਹੜੇ ਵੀਡੀਓ ਦੇਖੂਗਾ, ਤੁਸੀਂ ਸਾਡੇ ਕੋਲ ਆਓ, ਕੰਟੈਕਟ ਕਰੋ, ਚਾਹੇ ਤੁਸੀਂ ਜਿਹੜੇ ਮਰਜ਼ੀ ਸ਼ਹਿਰ ਦੇ ਹੋ, ਤੇ ਅਸੀਂ ਤੁਹਾਡੇ ਸ਼ਹਿਰ ਦੇ ਵਿੱਚ ਆਵਾਂਗੇ। ਚਲੋ ਜਿਹੜੇ ਆ, ਹੁਣ ਤਾਂ ਮੈਂ ਇਕੱਲਾ ਹੀ ਆ, ਸਾਡੇ ਨਾਲ ਹੋਰ ਵੀ ਬੰਦੇ ਜੁੜਨਗੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਤੇ ਉਹ ਵੀ ਨਾਲ ਆਉਣਗੇ, ਸਾਥ ਦੇਣਗੇ।
ਵੀਡੀਓ ਦੇਖਣਗੇ, ਜਿਹੜੇ ਬੰਦਾ ਵੀ ਵੀਡੀਓ ਦੇਖੂਗਾ ਸਾਥ ਦੇਣਗੇ ਅਤੇ ਆਪਣੇ ਨਾਲ ਜੁੜਨਗੇ। ਅਤੇ ਅਸੀਂ ਹੁਣ ਪੰਜਾਬ 'ਚ ਇਹੀ ਕੰਮ ਸ਼ੁਰੂ ਕਰਨਾ ਵੀ ਜਿਹੜਾ ਵੀ ਮੁੰਡਾ ਇੱਥੇ ਕੰਮ ਕਰਨਾ ਚਾਹੂਗਾ ਦਿਲ ਲਾ ਕੇ, ਉਹਨੂੰ ਅਸੀਂ ਕੰਮ ਕਾਰ ਜ਼ਰੂਰ ਖੋਲ੍ਹ ਕੇ ਦੇਵਾਂਗੇ ਅਤੇ ਉਹਨੂੰ ਇੱਥੇ ਹੀ ਮਤਲਬ ਵਧੀਆ ਆਪਦੇ ਪਰਿਵਾਰ ਦੇ ਵਿੱਚ ਰਹੇ ਅਤੇ ਸਾਰਾ ਕੁਛ ਵਧੀਆ ਬਣ ਜੂਗਾ ਉਹਦਾ, ਉਹਨਾਂ ਦਾ। ਅਤੇ ਰਹੀ ਗੱਲ ਗੌਰਮੈਂਟ ਦੀ, ਗੌਰਮੈਂਟ ਤਾਂ ਲੋਕਾਂ ਨੇ ਗਲਤੀ ਕਰੀ ਆ। ਅਸੀਂ ਵੀ ਕਿਸੇ ਟਾਈਮ ਇਹਨਾਂ ਦੇ ਕਹਿੰਦੇ ਸੀ ਵੀ ਵਧੀਆ ਕੋਈ ਬਦਲਾਵ ਆਉਣਾ ਚਾਹੀਦਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਵੀ ਕੁਛ ਨਹੀਂ ਕੀਤਾ, ਪਰ ਇਹਨਾਂ ਨੇ ਤਾਂ ਜ਼ਿਆਦਾ ਹੀ ਧੱਕਾ ਕਰਦੇ ਪਏ ਨੇ। ਜਿਹੜਾ ਕੋਈ ਮਾੜੀ ਮੋਟੀ ਆਵਾਜ਼, ਹੁਣ ਮੈਂ ਵੀ ਵੀਡੀਓ ਪਾਉਂਦਾ ਪਿਆ, ਇਹਨਾਂ ਦਾ ਕੋਈ ਪਤਾ ਨਹੀਂ ਹੈ ਮੇਰਾ ਚੈਨਲ ਬੰਦ ਕਰਾ ਦੇਣ ਜਾਂ ਹੋਰ ਕੁਛ ਕਰਾ ਦੇਣ। ਕੋਈ ਗੱਲ ਨਹੀਂ, ਜਿੱਥੇ ਇੰਨੇ ਬੈਠੇ ਨੇ ਉੱਥੇ ਅਸੀਂ ਵੀ ਬਹਿ ਜਾਂਗੇ। ਅਸੀਂ ਨਾ ਤਾਂ ਜੇਲ੍ਹਾਂ ਤੋਂ ਡਰਦੇ ਹਾਂ, ਨਾ ਕਿਸੇ ਪਰਚੇ ਤੋਂ ਡਰਦੇ ਹਾਂ। ਸਾਰਾ ਕੁਛ ਅਕਾਲ ਪੁਰਖ ਨੇ ਰੋਟੀ ਦੇਣੀ ਆ, ਉਹਨੇ ਉਹ ਆਪ ਦੇਣੀ ਆ, ਉਹਨੇ ਲਿਖ ਕੇ ਭੇਜੀ ਹੋਈ ਆ ਸਾਡੇ ਹਿੱਸੇ ਦੀ ਰੋਟੀ। ਚਾਹੇ ਸਾਨੂੰ ਘਰਾਂ ਬੈਠਿਆਂ ਨੂੰ ਮਿਲ ਜੇ, ਚਾਹੇ ਜੇ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਰੋਟੀ ਲਿਖੀ ਹੋਊਗੀ ਤਾਂ ਅਸੀਂ ਜੇਲ੍ਹ ਦੇ ਵਿੱਚ ਵੀ ਖਾ ਲਾਂਗੇ। ਕੋਈ ਐਡਾ ਚੱਕਰ ਨਹੀਂ ਹੈ ਜਿਹੜਾ ਗੌਰਮੈਂਟ ਨੂੰ ਐਡਾ ਭੁਲੇਖੇ ਦੇ ਵਿੱਚ ਨਾ ਰਹਿਣ ਵੀ ਅਸੀਂ ਮੁੰਡਿਆਂ ਨੂੰ ਜਾਂ ਪੰਜਾਬ ਦਾ ਯੂਥ ਆ ਜਿਹੜਾ ਉਹਨਾਂ ਨੂੰ ਦਬਾ ਲਾਂਗੇ ਅਸੀਂ। ਐਂ ਨਹੀਂ ਦੱਬਦੇ ਹੁੰਦੇ ਪੰਜਾਬ ਦਾ ਯੂਥ, ਅਤੇ ਐਵੇਂ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਸਾਰਾ। ਹੁਣ ਮੈਂ ਇੱਥੇ ਕੰਮ ਖੋਲ੍ਹਿਆ, ਮੇਰੇ ਨਾਲ ਪੰਜ ਮੁੰਡੇ ਕੰਮ ਕਰਦੇ ਨੇ ਅਤੇ ਉਹਨਾਂ ਨੂੰ ਪੰਜਾਂ ਨੂੰ ਮੈਂ ਕਿਹਾ ਹੋਇਆ ਵੀ ਤੁਹਾਨੂੰ ਇੱਥੇ ਹੀ, ਚਲੋ ਹਾਲੇ ਥੋੜ੍ਹਾ ਕੰਮ ਘੱਟ ਆ, ਜਦੋਂ ਤੋਂ ਕੰਮ ਹੋਰ ਵਧਿਆ ਉਹਨਾਂ ਨੂੰ ਇੱਥੇ 50-50 ਹਜ਼ਾਰ ਸੈਲਰੀਆਂ 'ਤੇ ਹੀ ਦੇਵਾਂਗਾ ਮੈਂ। ਇਹ ਉਹਨਾਂ ਨਾਲ ਵਾਅਦਾ ਮੇਰਾ। ਜੇ ਉਹਨਾਂ ਨੇ ਘੁੰਮਣ ਜਾਣਾ ਬਾਹਰ ਤਾਂ ਉਹਨਾਂ ਦੇ ਬਾਹਰ ਦੇ ਟੂਰ ਵੀ ਕਢਾਊਂਗਾ, ਪਰ ਉਹਨਾਂ ਨੂੰ ਮੈਂ ਬਾਹਰ ਨਹੀਂ ਜਾਣ ਦਿੰਦਾ, ਇੱਥੇ ਹੀ ਰੱਖੂੰਗਾ ਇੰਡੀਆ ਦੇ ਵਿੱਚ ਹੀ। ਅਤੇ ਇੱਥੇ ਹੀ ਉਹਨਾਂ ਨੂੰ ਮਤਲਬ ਵਧੀਆ ਜ਼ਿੰਦਗੀ ਜਿਊਣ ਦਾ। ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਬਾਹਰ ਜਾਓ, ਚਾਹੇ ਉਹਨਾਂ ਨੂੰ ਕੋਈ ਕੰਮ ਕਾਰ ਖੋਲ੍ਹ ਕੇ ਦੇਵਾਂ, ਚਾਹੇ ਜੋ ਮਰਜ਼ੀ ਕਰਕੇ ਦੇਵਾਂ, ਪਰ ਉਹਨਾਂ ਨੂੰ ਬਾਹਰ ਨਹੀਂ ਜਾਣ ਦੇਣਾ। ਉਹਨਾਂ ਨੂੰ ਇੱਥੇ ਹੀ ਵਧੀਆ ਜ਼ਿੰਦਗੀ ਜਿਹੜੀ ਜਿਊਣ ਦਾ ਮਤਲਬ ਉਹਨਾਂ ਨੂੰ ਦੇਵਾਂਗੇ, ਹੁਨਰ ਦੇਵਾਂਗੇ। ਅਤੇ ਵੀਡੀਓ ਨੂੰ ਸ਼ੇਅਰ ਕਰਿਓ ਜ਼ਰੂਰ। ਠੀਕ ਹੈ ਜੀ, ਧੰਨਵਾਦ।